ਪਿੰਡ ਦੇ ਵਿੱਚ ਹੋ ਰਹੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪਿੰਡ ਦਾ ਸਰਪੰਚ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਿਆ। ਦੱਸ ਦਿੰਦੇ ਹਾਂ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਰਾਮਗੜ੍ਹ ਦੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਰਾਮਗੜ੍ਹ ਦੇ ਪਿੰਡ ਦੇ ਸਰਪੰਚ ਵੱਲੋਂ ਦੱਸਿਆ ਗਿਆ ਕਿ ਪਿੰਡ ਦੇ ਵਿੱਚ ਹੀ ਕੁਝ ਧਨਾਢ ਬੰਦੇ ਨਜਾਇਜ਼ ਕਬਜ਼ਾ ਕਰ ਰਹੇ ਸੀ, ਜਿਸ ਨੂੰ ਲੈ ਕੇ ਪਿੰ- ਪਿੰਡ ਦੇ ਸਰਪੰਚ ਵੱਲੋਂ ਵਿਰੋਧ ਵੀ ਕੀਤਾ ਗਿਆ, ਪਰ ਉਸ ਦੇ ਬਾਵਜੂਦ ਵੀ ਨਜਾਇਜ਼ ਕਬਜ਼ੇ ਕਰਨ ਤੋਂ ਨਹੀਂ ਰੁਕੇ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨੂੰ ਮਜਬੂਰਨ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਕੇ ਪ੍ਰਦਰਸ਼ਨ ਕਰਨਾ ਪਿਆ। ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਭੱਜ ਦੌੜ ਪੈ ਗਈ। ਤਾਂ ਇਸ ਮੌਕੇ ਪੰਚਾਇਤ ਸੈਕਟਰੀ ਤੇ ਨਾਲ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਸ ਨੂੰ ਲੈ ਕੇ ਸਰਪੰਚ ਨੂੰ ਆਸ਼ਵਾਸਨ ਦੇ ਕੇ ਟੈਂਕੀ ਤੋਂ ਨੀਚੇ ਉਤਾਰਿਆ ਗਿਆ ਤੇ ਉਹਨਾਂ ਨੂੰ ਦੱਸਿਆ ਗਿਆ ਜਿਨ੍ਹਾਂ ਲੋਕਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਨੇ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਸਰ, ਤੁਸੀਂ ਕੱਲ ਬੀਤੇ ਦਿਨੇ ਹੀ ਟੈਂਕੀ ਤੇ ਚੜ੍ਹ ਗਏ ਸੀ ਕਬਜ਼ਿਆਂ ਨੂੰ ਲੈ ਕੇ, ਤੇ ਹੁਣ ਤੁਸੀਂ ਅ, ਟੈਂਕੀ ਤੋਂ ਮਤਲਬ ਥੱਲੇ ਉਤਰੇ ਹੋ, ਪਿੰਡ ਵਾਸੀਆਂ ਨੇ ਤੁਹਾਨੂੰ ਉਤਾਰਿਆ, ਤੇ ਕੀ ਕਾਰਨ ਸੀਗੇ ਤੇ ਹੁਣ ਕੀ ਕਾਰਵਾਈ ਹੋਊਗੀ ਡਿਪਾਰਟਮੈਂਟ ਵੱਲੋਂ?
ਹਾਂਜੀ, ਦੇਖੋ ਜੀ, ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਆਪਣਾ ਜੋ ਸਾਡੇ ਬੀਡੀਓ ਦਫ਼ਤਰ ਜੇਈ ਸਾਹਿਬ ਆਏ ਵੇ ਹੈ, ਸੈਕਟਰੀ ਸਾਹਿਬ ਹੈ, ਕਾਨੂੰਗੋ ਸਾਹਿਬ ਆਏ ਵੇ ਹੈ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਜੋ ਕਿ ਸਾਡਾ ਜਿਹੜਾ ਮੇਨ ਮਸਲਾ ਤਾਂ ਰਾਮਗੜ੍ਹ ਦਾ ਕੱਲ੍ਹ ਇਹਨਾਂ ਨੇ ਫਾਈਨਲ ਕਰਤਾ ਸੀਗਾ, ਨਿਸ਼ਾਨਦੇਹੀ ਦੇ ਕੇ ਉਹਨਾਂ ਨੋਟਿਸ ਕੱਢ ਤੇ ਕੇਸ ਇਹਨਾਂ ਦੇ ਪਾਤਿਆ ਚਾਰ ਬੰਦਿਆਂ ਦੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੋ ਸਾਡੀ ਦਾਊ ਦੀ ਨਿਸ਼ਾਨਦੇਹੀ ਹੈ, ਉਹਨਾਂ ਨੇ ਅੱਠ ਕੁ ਮਹੀਨੇ ਹੋ ਗਏ ਹਾਈ ਕੋਰਟ ਨੇ ਆਰਡਰ ਕਰੇ ਵੇ ਸਾਡੇ, ਉਹ ਰਹਿੰਦੀ ਸੀਗੀ, ਉਹ ਇਹਨਾਂ ਨੇ ਸਾਨੂੰ ਲਿਖ ਕੇ ਦੇ ਦਿਆ ਵੀ ਅਸੀਂ ਇਹ ਮਹੀਨੇ ਦੇ ਵਿੱਚ ਵਿੱਚ ਨਿਸ਼ਾਨਦੇਹੀ ਕਰਾ ਦਾਂਗੇ, ਸਾਡੀ ਤਸੱਲੀ ਵੀ ਕਰਾਉਂਗੇ।
ਠੀਕ ਹੈ। ਠੀਕ ਹੈ।
ਤੇ ਅਸੀਂ ਧੰਨਵਾਦ ਕਰਦੇ ਨੇ ਇਹਨਾਂ ਦੇ, ਤੇ ਬਾਕੀ ਮੇਰੇ ਦਾਊ ਵਾਲੇ ਪੰਚਾਇਤ ਮੈਂਬਰ ਸਾਰੇ ਖੜ੍ਹੇ ਆ, ਤੇ ਮੈਂ ਸਾਡੇ ਪ੍ਰਿੰਸੀਪਲ ਸਕੂਲ ਤੋਂ ਹੈ, ਹਾਈ ਸਕੂਲ ਤੋਂ ਆ, ਕਿਉਂਕਿ ਜਿਹੜਾ ਇਹ ਮੁੱਦਾ ਇਹ ਸਕੂਲ ਦਾ ਬੱਚਿਆਂ ਦਾ ਮੁੱਦਾ ਤਾ ਜੀ, ਬੱਚਾ ਬੱਚਿਆਂ ਕਰਕੇ ਮੈਂ ਇਹ ਰਿਸਕ ਐਡਾ ਲਿਆ ਇਹ, ਕਿਉਂਕਿ ਬੱਚੇ ਆਉਣ ਵਾਲੇ ਟਾਈਮ 'ਚ ਇੱਥੇ ਖੇਲੂਗੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਤੇ ਹੁਣ ਤੋਂ ਤੁਹਾਨੂੰ ਜਿਹੜੇ ਇਹ ਤੁਸੀਂ ਚਿੱਠੀ ਦਿਖਾ ਰਹੇ ਹੋ, ਇਸ ਦੇ ਵਿੱਚ ਡਿਪਾਰਟਮੈਂਟ ਨੇ ਲਿਖ ਕੇ ਦਿੱਤਾ ਵੀ ਇਹਨਾਂ ਦਿਨਾਂ ਦੇ ਵਿੱਚ ਕਾਰਵਾਈ ਹੋਊ, ਕਿੰਨੇ ਕੁ ਦਿਨ ਵਿੱਚ ਹੋਊਗੀ?
ਹਾਂਜੀ ਹਾਂ, ਮੈਂ ਮੈਂ
ਲ- ਜੇ ਕਾਰਵਾਈ ਨਾ ਹੋਈ ਤਾਂ ਅਗਲਾ ਕਦਮ ਕੀ ਹੋ ਸਕਦਾ?
ਫਿਰ ਦੁਬਾਰਾ ਫਿਰ ਚੱਲ ਝੂਟੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰੇਸ਼ ਕੁਮਾਰ ਨੇਸ਼ੀ ਹੈ ਜੀ, ਪਿੰਡ ਦਾਊਂ।
ਸਰ, ਬੀਤੇ ਬੀਤੇ ਦਿਨੀ ਕੀ ਬੋਲਦੇ ਅਜਮੇ ਜਿਹੜੇ ਸਰਪੰਚ ਨੇ ਅਜਮੇਰ ਸਿੰਘ ਟੈਂਕੀ ਦੇ ਉੱਤੇ ਚੜ੍ਹੇ ਸੀ ਨਜਾਇਜ਼ ਕਬਜ਼ਿਆਂ ਨੂੰ ਲੈ ਕੇ, ਤੇ ਕਹਿੰਦੇ ਸੀ ਕਿ ਜੇ ਨਜਾਇਜ਼ ਕਬਜ਼ੇ ਨਾ ਚੌਵੀ ਘੰਟੇ ਦੇ ਅੰਦਰ ਹਟਾਏ ਗਏ ਤਾਂ ਉਹਨਾਂ ਦੇ ਹੱਥ ਵਿੱਚ ਜਿਹੜੀ ਵੀਡੀਓ ਵਾਇਰਲ ਹੋਈ ਸੀ ਪੈਟਰੋਲ ਦੀ ਇੱਕ ਬੋਤਲ ਸੀ, ਕਹਿੰਦੇ ਆਪਣੇ ਆਪ ਨੂੰ ਅੱਗ ਲਾ ਕੇ ਖਤਮ ਕਰ ਲੈਣਗੇ। ਤੇ ਅੱਜ ਡਿਪਾਰਟਮੈਂਟ ਵੀ ਆਇਆ, ਤਾਂ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਤੁਸੀਂ ਟੈਂਕੀ ਦੇ ਜਿਹੜੇ ਉੱਤੇ ਚੜ੍ਹੇ ਹੋਏ ਸੀ ਸਰਪੰਚ ਸਾਹਿਬ, ਉਹਨਾਂ ਨੂੰ ਉਤਾਰ ਕੇ ਵੀ ਲਏ। ਡਿਪਾਰਟਮੈਂਟ ਨੇ ਕੀ ਕਾਰਵਾਈ ਹੁਣ ਅੱਗੇ ਕਰਨੀ ਹੈ ਤੇ ਕੀ ਕੁਝ ਲਿਖ ਕੇ ਜ਼ਿੰਮੇਵਾਰੀ ਲਿੱਤੀ ਹੈ, ਭਰੋਸਾ ਦਿੱਤਾ?
ਜਿਹੜੀ ਡਿਪਾਰਟਮੈਂਟ ਵੱਲੋਂ ਕਾਰਵਾਈ ਆ, ਬੇਸਿਕਲੀ ਕੱਲ੍ਹ ਵੀ ਉਹਨਾਂ ਨੇ ਨਿਸ਼ਾਨਦੇਹੀ ਕਰਤੀ ਸੀਗੀ ਜੀ।
ਠੀਕ ਹੈ।
ਉਹਦੇ ਵਿੱਚ ਮਤਲਬ ਚਾਰ ਪੰਜ ਬੰਦੇ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਵਾਲੇ ਪਾਏ ਗਏ ਆ। ਉਹ ਰਿਟਰਨ ਜਿਹੜੀ ਹੈਗੀ ਆ ਇਹਨਾਂ ਦੇ ਕੋਲੇ ਆ, ਸਾਨੂੰ ਨਾਮ ਦਾ ਪਤਾ ਨਹੀਂ ਵੀ ਕਿਹੜੇ ਕਿਹੜੇ ਬੰਦੇ ਨੇ ਕਬਜ਼ਾ ਕਰਿਆ ਹੋਇਆ।
ਠੀਕ ਹੈ।
ਬੇਸਿਕਲੀ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਤੇ ਲੈਟਰ ਦੇ ਵਿੱਚ ਇੱਕ ਮਹੀਨੇ ਦਾ ਜਿਹੜਾ ਆਸ਼ਵਾਸਨ ਸਰਪੰਚ ਸਾਹਿਬ ਨੂੰ ਦਿੱਤਾ ਹੈ ਵੀ ਇੱਕ ਮਹੀਨੇ ਦੇ ਵਿੱਚ ਨਿਸ਼ਾਨਦੇਹੀ ਕਰਕੇ ਇਹਨਾਂ ਦੀ ਜਿਹੜੀ ਵੀ ਜਿਹੜੇ ਕਿਸੇ ਨੇ ਨਜਾਇਜ਼ ਉਸਾਰੀ ਕਰੀ ਹੋਈ, ਮਤਲਬ ਕਿ ਸਕੂਲ ਦੇ ਨੰਬਰ ਦੇ ਵਿੱਚ ਕਰੀ ਹੋਈ, ਉਹਨੂੰ ਜਿਹੜਾ ਹੈਗਾ ਇਹ ਢਾਹ ਦਿੱਤਾ ਜਾਊਗਾ। ਅੱਗੇ ਕਾਰਵਾਈ ਜਿਹੜੀ ਹੈਗੀ ਹੈ ਜੀ, ਮਤਲਬ ਕਰਤੀ ਹੈ ਇਹਨਾਂ ਨੇ।
ਤੇ ਲੱਗਦਾ ਹੈ ਤੁਹਾਨੂੰ ਕਿ ਵੀ ਜੇ ਹੁਣ ਕਾਰਵਾਈ ਹੋਊਗੀ? ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਉਹ ਕਹਿੰਦੀ ਵੀ ਨਜਾਇਜ਼ ਕਬਜ਼ੇ ਜਿਹੜੇ ਪੰਚਾਇਤੀ ਜ਼ਮੀਨ ਦੇ ਉੱਤੇ ਹੈ, ਲਗਾਤਾਰ ਹਟਾਏ ਜਾ ਰਹੇ ਨੇ। ਰੋਜ਼ ਜੇਸੀਬੀਆਂ ਚੱਲਦੀ ਸੀ, ਡਿਪਾਰਟਮੈਂਟ ਮੰਤਰੀ ਸੜਕਾਂ ਤੇ ਉਤਰ ਜਾਂਦੇ ਸੀਗੇ ਤੇ ਕਾਰਵਾਈ ਕਰਦੇ ਸੀਗੇ। ਤੁਹਾਨੂੰ ਲੱਗਦਾ ਹੈ ਵੀ ਹੁਣ ਜਿਹੜੀ ਕਾਰਵਾਈ ਹੋ ਸਕਦੀ ਹੈ?
ਲੱਗਦਾ ਹੈ ਜੀ, ਕੋਈ ਕਾਰਵਾਈ ਜਿਹੜੀ ਹੈਗੀ ਆ ਅਮਲ ਤਾਂ ਅਮਲ ਦੇ ਵਿੱਚ ਲਿਆਂਦੀ ਜਾਊਗੀ, ਕਿਉਂਕਿ ਹੁਣ ਐਡਾ ਵੱਡਾ ਜਿਹੜਾ ਕਦਮ ਹੈ ਸਰਪੰਚ ਸਾਹਿਬ ਵੱਲੋਂ ਚੱਕਿਆ ਹੋਇਆ, ਕੁਛ ਨਾ ਕੁਛ ਤਾਂ ਇਹਦਾ ਅਸਰ ਜਿਹੜਾ ਹੈਗਾ ਇਹ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗਾ।
ਠੀਕ ਹੈ। ਠੀਕ ਹੈ ਸਰ, thank you. ਕੀ ਨਾਮ ਹੈ ਆਪਣਾ ਜੀ?
Jaspal Masih, assistant engineer cum administrator M S down ਦਾ।
ਸਰ, ਬੀਤੇ ਦਿਨ ਸਰਪੰਚ ਸਾਹਿਬ ਟੈਂਕੀ ਤੇ ਚੜ੍ਹ ਗਏ ਸੀ ਔਰ ਕਹਿੰਦੇ ਸੀ ਵੀ ਨਜਾਇਜ਼ ਕਬਜ਼ੇ ਨੂੰ ਜੇਕਰ ਡਿਪਾਰਟਮੈਂਟ ਨੇ ਨਾ ਹਟਾਇਆ, ਤੇ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋਈ ਸੀ, ਹੱਥ ਦੇ ਵਿੱਚ ਡੀਜ਼ਲ ਦੀ ਜਿਹੜਾ ਪੈਟਰੋਲ ਦੀ ਬੋਤਲ ਸੀਗੀ ਤੇ ਕਹਿੰਦੇ ਆਪਣੇ ਆਪ ਨੂੰ ਅੱਗ ਲਾ ਕੇ ਖਤਮ ਕਰ ਲੈਣਗੇ। ਤੇ ਹੁਣ ਕੀ ਅੱਗੇ ਦੀ ਕਾਰਵਾਈ ਕੀ ਹੈ ਜੀ? ਸਰਪੰਚ ਸਾਹਿਬ ਥੱਲੇ ਟੈਂਕੀ ਤੋਂ ਵੀ ਉਤਾਰੇ ਗਏ ਨੇ, ਹੁਣ ਤੁਹਾਡੇ ਡਿਪਾਰਟਮੈਂਟ ਵੱਲੋਂ ਤੁਸੀਂ ਕੀ ਲਿਖ ਕੇ ਦਿੱਤਾ ਗਿਆ?
ਸਾਡੇ ਡਿਪਾਰਟਮੈਂਟ ਵੱਲੋਂ ਜਿਹੜੀ ਕਾਰਵਾਈ ਕਰਨੀ ਸੀ ਨਾ, ਕੱਲ੍ਹ ਨਿਸ਼ਾਨਦੇਹੀ ਕਰਵਾਤੀ ਸੀ ਅਸੀਂ ਰੈਵਨਿਊ ਡਿਪਾਰਟਮੈਂਟ ਤੋਂ।
ਠੀਕ ਹੈ।
ਉਹ 'ਚ ਚਾਰ ਬੰਦੇ ਨਜਾਇਜ਼ ਕਬਜ਼ਕਾਰ ਪਾਏ ਗਏ ਨੇ।
ਠੀਕ ਹੈ।
ਉਹਨਾਂ ਦਾ ਕੇਸ ਅਸੀਂ ਮਾਨਯੋਗ ਕਲੈਕਟਰ ਕਮ ਡੀਡੀਪੀਓ ਸਾਹਿਬ ਦੀ ਅਦਾਲਤ 'ਚ ਪਾਤਾ ਵਾ, ਉਹਨਾਂ ਨੂੰ ਨੋਟਿਸ ਇਸ਼ੂ ਕਰਤੇ ਨੇ।
ਠੀਕ ਹੈ।
ਠੀਕ ਹੈ ਜੀ, ਉਹ ਆਪਣਾ ਫੈਸਲਾ ਦੇ ਦੇਣਗੇ, ਨਾਲ ਹੀ ਕਬਜ਼ਾ ਵਾਰੰਟ ਇਸ਼ੂ ਕਰ ਦੇਣਗੇ, ਉਸ ਤੋਂ ਬਾਅਦ ਇਹ ਢਾਹ ਦਿੱਤੇ ਜਾਣਗੇ ਜਿਹੜੇ ਵਿੱਚ ਬੰਦੇ ਆ।
ਠੀਕ ਹੈ। ਲਗਭਗ ਕਿੰਨਾ ਕੁ ਸਮਾਂ ਲੱਗ ਜਾਏਗਾ ਇਹ ਕਬਜ਼ੇ ਜਿਹੜੇ ਹੈਗੇ ਨੇ?
ਮੈਂ ਇੱਕ ਮਹੀਨਾ ਖੰਡ ਤੇ ਲੱਗੂਗਾ ਇਲੈਕਸ਼ਨ ਤੋਂ ਬਾਅਦ।
ਠੀਕ ਹੈ ਸਰ, ਠੀਕ ਹੈ, ਠੀਕ।